14-15 ਕਿੱਲੋ ਦਿੱਤਾ ਵੀਰੇ, ਸਰਕਾਰੀ ਚਵਾਈਆਂ ਹੋਈਆਂ ਤੇ ਸਰਕਾਰੀ ਸੀਮਨ ਲੱਗਿਆ ਇਹਨੂੰ।
ਨਾ ਦੱਸਿਆ ਦੁੱਧ ਉਹਨਾਂ ਨੇ ਦਿੱਤਾ ਇਹਨੇ?
14 ਤੋਂ 15 ਕਿਲੋ ਵੀਰੇ ਚਵਾਈਆਂ ਹੋਈਆਂ ਨੇ।
14 15 ਹਨਾ।
ਹਾਂਜੀ।
ਉਹ ਵੀ ਬਾਈ ਕਹਿੰਦਾ ਵੀ ਸਰਕਾਰੀ ਚਵਾਈਆਂ ਹੋਈਆਂ ਵੀਆਂ ਤੇ ਉਹਨਾਂ ਪਲੀ ਪੁਲੀ ਬਹੁਤ ਸੋਹਣੀ ਹੈ ਜੇ ਆਪਾਂ ਕਹਿ ਦਈਏ ਕਿ ਨਹੀਂ।
ਸਰਕਾਰੀ ਸੀਮਨ ਲੱਗਿਆ ਇਹਨੂੰ ਬਾਈ। ਖਾਣ ਪੀਣ ਨੂੰ ਬਾਈ ਖੁੱਲੀ ਚਾਰੂ ਆ, ਨਾਲੇ ਕੱਲ ਹੀ ਆਈ ਆਪਣੇ ਕੋਲ
ਹਾਂ, ਤੇ
ਇਹ। 20 ਤੋਂ ਪਲੱਸ ਦੋ ਦੁੱਧ ਬਾਈ ਇਹ।
20 ਤੋਂ ਪਲੱਸ
ਹਾਂ, ਬਾਕੀ ਤੈਨੂੰ ਆਰਡਰ ਦੱਸਦਾ ਮਗਰੋਂ ਦਿਖਾਈ ਬਾਈ।
ਵੱਡੀ ਗਾਂ ਬਣ ਗਈ ਹੈ ਤੇ ਇਹਨੇ ਦਿੱਤਾ।
ਇਹਨੂੰ ਦੋ ਬੋਰੀਆਂ ਟਰਾਜੈਸ਼ਨ ਦੀ, ਇੱਕ ਘਿਓ ਲਵੀ ਪਚਾ ਰਿਹਾ ਇਹਨੂੰ।
ਹਾਂ ਬਿਲਕੁਲ ਹਨਾ ਬਾਈ। ਤੇ ਬਾਕੀ ਆ ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਹਾਂ ਵੀਰੇ ਕੁਲਦੀਪ ਦੇ ਫਾਰਮ ਤੇ। ਬਾਈ ਦਾ ਐਡਰੈਸ ਹੈਗਾ ਸ਼ਹਿਰ ਤਲਵੰਡੀ ਭਾਈ, ਛੀਨਾ ਡੈਰੀ ਫਾਰਮ, ਜ਼ਿਲ੍ਹਾ ਫਿਰੋਜ਼ਪੁਰ। ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਜਿਹੜੇ ਤੁਹਾਨੂੰ ਦੋ ਨਗ ਕਵਰ ਕਰਕੇ ਦਿਖਾਵਾਂਗੇ। ਇੱਕ ਤਾਂ ਜਿਹੜੀ ਤੁਸੀਂ ਨੀਲੀ ਰਾਵੀ, ਜੇ ਆਪਾਂ ਗੱਲਬਾਤ ਕਰਦੇ ਹਾਂ ਬਾਈ ਦੇ ਫਾਰਮ ਤੋਂ ਅੱਗੇ ਵੀ ਜਿਹੜੀਆਂ ਨੀਲੀ ਰਾਵੀ ਬਹੁਤ ਟੌਪ ਟੌਪ ਦੀ ਜਿਹੜੀਆਂ ਮੱਝਾਂ ਵਿਕ ਕੇ ਗਈਆਂ ਏ, ਤੇ ਇੱਕ ਬਾਈ ਕੋਲੇ ਬਹੁਤ ਚੰਗੇ ਕੱਦ ਕਾਠੇ ਵਾਲੀ ਜਿਹੜੀ ਵੱਛੀ ਆ ਤੇ ਦੰਦਾਂ 'ਚ ਵੀ ਆ, ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਹੋਰ ਕੋਈ ਵੀ ਜਾਣਕਾਰੀ ਜਿਹੜੀ ਤਸੱਲੀ ਪਰ ਕਰਨੀ ਬਾਈ ਦੀਪੇ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਦੀਪੇ ਬਾਈ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਤੁਹਾਡਾ ਸਵਾਗਤ ਕਰਦੇ ਜੀ।
ਤੇ ਦੀਪੇ ਬਾਈ, ਸਭ ਤੋਂ ਪਹਿਲਾਂ ਆਪਾਂ ਨੀਲੀ ਰਾਵੀ ਬਾਰੇ ਦੱਸ ਦਈਏ ਹਨਾ ਬਾਈ।
ਹਾਂਜੀ
ਫੇਸ ਫੂਸ ਦੀ ਕੁਆਲਿਟੀ ਬੜੀ ਸੋਹਣੀ ਆ ਹਨਾ, ਤੇ ਕੀ ਇਹਦੀ ਜਾਣਕਾਰੀ ਹੈ, ਕਿੰਨਵਾਂ ਸੂਆ ਸੂਊਗੀ, ਕੀ ਸਾਰੀ ਇਹਦੀ ਡਿਟੇਲ ਆ ਬਾਈ?
ਹਾਂਜੀ ਬਾਈ, ਇਹ ਇੱਕ ਹਫ਼ਤੇ ਦੀ ਕੱਚੀ ਹੈ ਜੀ ਤੇ ਤੀਜਾ ਸੂਆ ਸੂੰਦੀ ਹੈ ਬਾਈ।
ਠੀਕ ਆ ਬਾਈ, ਤੀਜਾ ਸੂਆ ਸੂਊਗੀ ਬਾਈ ਹਨਾ।
ਹਾਂਜੀ,
ਤੇ ਦੀਪੇ ਬਾਈ, ਜਿਵੇਂ ਹਵਾ ਵਗਦੀ ਹੈ ਨਾ, ਚਮੜੀ ਬਰੀਕ ਤੇ ਜਮਾ ਹਿਲਦੀ ਆ ਬਾਈ, ਜਿਹੜੀ ਦੁੱਧ ਵਾਲੀ ਨਿਸ਼ਾਨੀ ਹੈ ਕਿ ਨਹੀਂ, ਥੋੜੀ ਜਿਹੀ ਉਹ ਕਰਦੀ ਕਰਕੇ ਤੇ ਅੰਦਰ ਹਨੇਰਾ ਪੈਂਦਾ ਕਰਕੇ ਆਪਾਂ ਬਾਹਰ ਕੱਢੀ ਆ।
ਹਾਂ, ਠੰਡ ਬਣਾਉਣੀ ਜਾਂਦੀ। ਹਾਂਜੀ
ਤੇ ਦੀਪੇ ਬਾਈ, ਕੀ ਦੱਸਿਆ ਇਹਦੇ ਮਾਲਕਾਂ ਨੇ ਇਹਦਾ ਦੁੱਧ ਦੀ?
ਹਾਂਜੀ ਦੁੱਧ ਬਈ ਇਹਨੇ 14-15 ਕਿੱਲੋ ਦਿੱਤਾ ਵੀਰੇ, ਸਰਕਾਰੀ ਚਵਾਈਆਂ ਹੋਈਆਂ ਤੇ ਸਰਕਾਰੀ ਸੀਮਨ ਲੱਗਿਆ ਇਹਨੂੰ।
ਸਰਕਾਰੀ ਸੀਮਨ ਤੋਂ ਹੀ ਇਹ ਗੱਭਣ ਆ ਬਾਈ, ਤੇ ਜਿਹੜੀਆਂ ਚਵਾਈਆਂ ਦਾ ਉਹਦਾ ਰਿਕਾਰਡ ਮਿਲ ਜੂ ਬਾਈ ਆਪਾਂ ਨੂੰ।
ਹਾਂਜੀ, ਮਿਲ ਜੂ ਮਿਲ ਜੂ ਮਿਲ ਜੂ।
ਤੇ ਦੀਪੇ ਕਰੀ ਤੋਰ ਪਹਿਲਾਂ ਆਪਾਂ ਨੂੰ ਹਨਾ ਇਹਨੂੰ।
ਲਓ
ਤੇ ਦੀਪੇ ਅਡਰ ਬਾਈ ਗਾਈਆਂ ਵਾਂਗੂ ਆ ਹਨਾ, ਅੱਗੇ ਨੂੰ ਵੀ ਉਹਨਾਂ ਤੇ ਪਿੱਛੇ ਨੂੰ ਵੀ ਉਹਨਾਂ ਬਾਈ ਕਿ ਨਹੀਂ।
ਬਿਲਕੁਲ, ਪਿੱਛੇ ਨੂੰ ਵੀ ਉਹਨੇ ਬਾਈ, ਹਜੇ ਤਾਂ ਬਾਈ ਲੇਵਾ ਬਣਾਉਣਾ ਇਹਨੇ।
ਤੇ ਆਹ ਤੁਸੀਂ ਦੇਖੋ ਹਨਾ, ਤੇ ਬਾਕੀ ਪਲੀ ਪੁਲੀ ਬਹੁਤ ਸੋਹਣੀ ਹੈ ਜੇ ਆਪਾਂ ਕਹਿ ਦਈਏ ਕਿ ਨਹੀਂ।
ਖਾਣ ਪੀਣ ਨੂੰ ਬਾਈ ਖੁੱਲੀ ਚਾਰੂ ਆ, ਨਾਲੇ ਕੱਲ ਹੀ ਆਈ ਆਪਣੇ ਕੋਲ ਇਹ।
ਹਾਂ, ਤੇ ਥੋੜਾ ਤੋਰ ਦੇ ਬਾਈ ਲੰਮਾ ਹਨਾ। ਤੇ ਇੱਥੋਂ ਤੁਸੀਂ ਦੇਖੋ ਜੇ ਆਪਾਂ ਗੱਲਬਾਤ ਕਰ ਲਈਏ। ਤੇ ਬਾਕੀ ਦੀਪੇ ਜਿਹੜੀ ਮੇਨ ਚੀਜ਼ ਹੈ, ਜਿਹੜਾ ਟੇਢਾ ਕੱਟ ਹਨਾ, ਜਿਹੜਾ ਲੋਕਾਂ ਨੂੰ ਇਹ ਚੀਜ਼ ਦਾ ਕਰੇਜ ਆ ਕਿ ਨਹੀਂ, ਮੈਂ ਅੱਗੇ ਵੀ ਕਹਿੰਦਾ ਹੁੰਦਾ, ਇੱਥੋਂ ਦੇਖੋ ਤੁਸੀਂ।
ਬਿਲਕੁਲ ਟੇਢਾ ਕੱਟ ਬਈ ਯਾਰ, ਨਸਲ ਦੀ ਚੀਜ਼ ਆ ਬਾਈ, ਠੰਡੀ ਜਾਲੀ ਜਿੱਥੇ ਮਰਜੀ ਖੜਾ ਲੈਣ।
ਹਾਂ ਦੀਪੇ ਲੈ ਚੱਲ ਬਾਈ ਇਧਰ ਨੂੰ ਹਨਾ।
ਆ ਜਾ ਪੁੱਤ।
ਤੇ ਬਾਕੀ ਵਜਨ ਵਜਨ ਬਹੁਤ ਆ, ਬਾਕੀ ਜਿਹੜਾ ਨੀਲੀ ਰਾਵੀ ਚ ਹੁੰਦਾ ਸੁਹਾਪਣ ਬਾਈ ਹਨਾ।
ਗੁਲਾਬੀ, ਹਾਂ, ਅੱਖਾਂ ਗੁਲਾਬੀ ਆ, ਪਿੰਕ ਨੋਚ ਆ।
ਹਾਂ, ਤੇ ਦੀਪੇ ਬਾਈ ਕਿੰਨਾ ਦੱਸਿਆ ਦੁੱਧ ਉਹਨਾਂ ਨੇ ਦਿੱਤਾ ਇਹਨੇ?
ਤੇ ਇਹਦਾ ਕਹਿੰਦੇ 14 ਤੋਂ 15 ਕਿਲੋ ਵੀਰੇ ਚਵਾਈਆਂ ਹੋਈਆਂ ਨੇ।
14 15 ਹਨਾ।
ਹਾਂਜੀ,
ਉਹ ਵੀ ਬਾਈ ਕਹਿੰਦਾ ਵੀ ਸਰਕਾਰੀ ਚਵਾਈਆਂ ਹੋਈਆਂ ਵੀਆਂ ਤੇ ਉਹਨਾਂ ਕੋਲੇ ਸਰਕਾਰੀ ਸੀਮਨ ਤੋਂ ਗੱਭਣ ਆ, ਉਹਨਾਂ ਕੋਲੇ ਇਹਦਾ ਰਿਕਾਰਡ ਵੀ ਪਿਆ ਹੋਊਗਾ ਹਨਾ ਬਾਈ।
ਸਰਕਾਰੀ ਸੀਮਨ ਲੱਗਿਆ ਨੂੰ ਬਾਈ। ਹਾਂਜੀ, ਹੈਗਾ ਰਿਕਾਰਡ ਬਾਈ ਆਪਣੇ ਕੋਲੇ, ਰਿਕਾਰਡ ਪਿਆ ਨਹੀਂ ਹੈਗਾ
ਤੇ ਹਾਂ ਦੀਪੇ ਫਿਰ ਬਾਈ ਮੁੱਲ ਕਰ ਦਈਏ ਇਹਦਾ ਕਰਮ ਵਾਲੀ ਦਾ ਜੇ ਆਪਾਂ ਕਹਿ ਦਈਏ ਹਨਾ, ਕਿਉਂਕਿ ਮੁੱਲ ਤਾਂ ਤੂੰ ਉਹੋ ਜਿਹੇ ਕਰਨਾ ਦਾ ਜਿਹੜੇ ਆਪਾਂ ਲੈਣੇ ਹੁੰਦੇ ਆ ਕਿ ਨਹੀਂ।
ਬਾਈ ਯਾਰ। ਮੁੱਲ ਮੈਂ ਅੱਗੇ ਵੀ ਕਹਿੰਦਾ ਨਾ, ਆਪਣਾ 1.5 ਕਰਾ ਲਾ, 60 ਕਰਾ ਲਾ, 65 ਕਰਾ ਲਾ, 1,45,000 ਦੀ ਆਪਾਂ ਦੇਣੀ ਹੈ।
1,45,000 ਦੀ।
ਹਾਂਜੀ।
ਫੇਸ ਕੁਆਲਿਟੀ ਇੱਕ ਵਾਰੀ ਮਾੜੀ ਹੋਰ ਦਿਖਾ ਦਿਓ।
ਇਧਰ ਬੱਤ ਓਏ ਇਧਰ।
ਇਹ ਆਹ ਤੁਸੀਂ ਦੇਖੋ ਹਨਾ, ਜਿਵੇਂ ਟੇਢਾ ਕੱਟ ਹਨਾ, ਇਹ ਚੀਜ਼ ਬੜਾ ਬਾਈ ਕਰੇਜ ਹੀ ਆ ਹਨਾ ਨੀਲੀ ਦਾ। ਬਾਕੀ ਦੀਪੇ ਠੰਡੀ ਸੀਲ ਆ ਬਾਈ, ਜਿਵੇਂ ਤੂੰ ਕਰਨ ਲੱਗਾ ਹਨਾ ਪੂਛ ਚੱਕ ਕੇ ਖੜ ਗਈ ਕਿ ਨਹੀਂ?
ਬਿਲਕੁਲ ਜੀ। ਉਸ ਕੀ ਬਾਈ ਐਂ ਵੀ ਕਰੀਏ ਭਲਾ ਲੈ।
ਲੈ ਹਾਂ, ਆਹ ਤੁਸੀਂ ਦੇਖੋ, ਇਹ ਥਣ ਭਾਂਡੇ ਦੀ ਵੀ, ਹਾਂ ਥਣ ਭਾਂਡੇ ਵੱਲੋਂ ਦੇਖੋ ਤੁਸੀਂ, ਇਹ ਇੱਥੋਂ ਦੇਖੋ ਤੁਸੀਂ ਹਨਾ, ਥਣ ਭਾਂਡਾ ਬੜਾ ਸੋਹਣਾ ਤਿਆਰ ਆ।
ਲੈ।
ਬਾਕੀ ਪਲੀ ਪੁਲੀ ਫੁੱਲ ਆ ਬਾਈ ਹਨਾ, ਰੇਟ ਬਾਈ ਨੇ ਬਿਲਕੁਲ ਜਾਇਜ਼ ਕਰਤਾ।
ਹਾਂਜੀ
ਦੀਪੇ ਬਾਈ ਉਸ ਤੋਂ ਬਾਅਦ ਦੂਸਰੇ ਨੰਬਰ ਵਾਲੀ ਵੱਛੀ ਬਾਰੇ ਦੱਸ ਦੀ ਬਾਈ।
ਹਾਂਜੀ, ਇਹ ਵੀ ਬਾਈ ਪਲੂਣ ਵੱਛੀ ਹੈ, ਦੋਂਦੀ ਹੈ ਵੀਰੇ।
ਠੀਕ ਹੈ ਬਾਈ,
ਇਹ ਵੀ ਹਜੇ ਹਫਤਾ ਲੈ ਜਾਊਗੀ ਸੂਣ ਚ, ਲੈ ਜੂ ਵੀਰੇ।
ਹਫਤਾ ਲੈ ਜੂਗੀ। ਤੇ ਦੀਪੇ ਬਾਈ ਜਿਵੇਂ ਕੱਦ ਕਾਠ ਤਾਂ ਤੇਰੇ ਕੋਲੇ ਖੜੇ ਤੋਂ ਪਤਾ ਲੱਗਦਾ ਪਿਆ ਹਨਾ ਬਾਈ, ਬਹੁਤ ਵੱਡਾ ਕੱਦ ਕਾਠ ਹੈ ਇਹਦਾ ਹਨਾ ਕਰਮ ਵਾਲੀ ਦਾ।
ਹਾਂਜੀ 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 ਹਾਂਜੀ।
ਤੇ ਦੀਪੇ ਕਿੰਨਾ ਕੁ ਦੁੱਧ ਦੇਣਾ ਚਾਹੀਦਾ ਇਹਨੂੰ ਪਲੂਣ ਨੂੰ ਬਾਈ?
ਇਹ 20 ਤੋਂ ਪਲੱਸ ਦੋ ਦੁੱਧ ਬਾਈ ਇਹ।
20 ਤੋਂ ਪਲੱਸ
ਹਾਂ, ਬਾਕੀ ਤੈਨੂੰ ਆਰਡਰ ਦੱਸਦਾ, ਮਗਰੋਂ ਦਿਖਾਈ ਬੜਾ ਕਰਾਂ, ਵਿਖਾਈ ਬੜਾ ਕਰਾਂ ਮਗਰੋਂ ਲੇਵਾ ਦੇ ਖਾਈ ਤਾਂ ਨਾਲੇ ਟੁੱਟਮਾ ਲੇਵਾ ਨਹੀਂ, ਫਿਕਸ ਆਰਡਰ ਦੀ ਰਹੂਗੀ ਇਹ, ਐਨ ਸਾਫ ਸੁਥਰੀ ਰਹੂਗੀ।
ਬਿਲਕੁਲ ਹਨਾ ਬਾਈ। ਇਹ ਆਹ ਤੁਸੀਂ ਦੇਖੋ, ਹਾਂ ਆਹ ਦੇਖੋ ਤੁਸੀਂ ਫਿਕਸ ਆਰਡਰ 'ਚ ਰਹੂਗੀ ਹਨਾ। ਬਾਕੀ ਲੱਖੇ ਦੀਜੇ ਦੀਪੇ ਬਾਈ ਇਹਦਾ ਦੁੱਧ ਵੀ ਜਿਹੜਾ ਹਨਾ 20 ਕਿਲੋ ਆ, ਮੈਂ ਕਹਿੰਦਾ ਮੱਝ ਵਰਗਾ ਹੋਊਗਾ ਬਾਈ ਕਿ ਨਹੀਂ?
ਮੱਝ ਵਰਗਾ, ਮੱਝ ਵਰਗਾ ਹੋਊ ਬਾਈ।
ਬਈ ਜਿਹੜੇ ਹਿਸਾਬ ਨਾਲ ਇਹਦਾ ਵਜਨ ਵੁਜਨ ਵੀ ਹੈ ਤੇ ਬਾਕੀ ਜਿਹੜਾ ਇਹਦਾ ਅੰਗ ਆ ਹਨਾ।
ਬਿਲਕੁਲ ਬਿਲਕੁਲ। ਹਾਂਜੀ, ਲੈ ਲਓ ਜੀ, ਇਹਨੂੰ ਵੀ ਤੋਰ ਦਿੰਦੇ।
ਦੀਪੇ ਤੋਰ ਇੱਕ ਵਾਰੀ ਇਹਨੂੰ ਵੀ ਬਾਈ ਹਨਾ। ਤੇ ਜੇ ਆਪਾਂ ਗੱਲਬਾਤ ਕਰ ਲਈਏ,
ਚੱਲ ਪੁੱਤ ਓਏ।
ਆਹ ਦੇਖੋ ਤੁਸੀਂ ਕੱਦ ਵਜਨ ਬਹੁਤ ਜ਼ਿਆਦਾ ਏ। ਬਾਕੀ ਲੇਵੇ ਲੂਵੇ ਦੀ ਸਟਾਰਟਿੰਗ ਬੜੀ ਸੋਹਣੀ ਹੋਈ ਆ, ਜਿਵੇਂ ਜਿਵੇਂ ਹੋਰ ਦਿਨ ਕੱਢੀ ਜਾਊਗੀ ਇਹਨੇ ਕਿਆ ਬਾਤਾਂ ਹੀ ਬਣੀ ਜਾਣਾ ਬਾਈ ਕਿ ਨਹੀਂ?
ਤੋਰਾ ਤਾਰਾ ਬਾਈ, ਲੱਤਾਂ ਲੁੱਤਾਂ ਮਜ਼ਬੂਤ ਆ, ਐ ਨੀ ਗਾ ਵੀ ਕਿਸੇ ਗੱਲੋਂ ਕਮੀ ਆ।
ਹਾਂ ਬਿਲਕੁਲ ਹਨਾ। ਬਾਕੀ ਦੀਪੇ ਬਾਈ ਸਭ ਤੋਂ ਵੱਡੀ ਗੱਲ ਆ, ਆਮ ਜਿਵੇਂ ਵੱਡੇ ਕੱਦ ਵਾਲੇ ਦਾ ਆਈਡੀਆ ਨਹੀਂ ਹੁੰਦਾ, ਜਦੋਂ ਇਹ ਮੂੰਹੋਂ ਦੰਦਾਂ 'ਚ ਆ ਹਨਾ, ਇਹਦੇ ਕਿੰਨੇ ਮਰਜ਼ੀ ਸੂਏ ਪੀ ਚੱਲੋ ਕਿ ਨਹੀਂ?
ਹਾਂਜੀ, ਪੀ ਚਲੋ।
ਵੀ ਕਈ ਵਾਰੀ ਆਮ ਬੰਦਾ ਕਹਿੰਦਾ ਵੀ ਨਾ ਵੱਡੀ ਹੋ ਕੇ ਬਣੀ ਹੈ, ਤਾਂ ਸਮਝ ਲਾ ਬਈ ਜੇ ਦੋ ਦੰਦ ਐਡੀ ਵੱਡੀ ਗਾਂ ਬਣ ਗਈ ਹੈ ਤੇ ਇਹਨੇ
ਬਾਈ ਇਹਨੂੰ ਦੋ ਬੋਰੀਆਂ ਟਰਾਜੈਸ਼ਨ ਦੀ, ਇੱਕ ਘਿਓ ਲਵੀ ਪਚਾ ਰਿਹਾ ਇਹਨੂੰ।
ਹਾਂ ਬਿਲਕੁਲ ਹਨਾ ਬਾਈ। ਤੇ ਬਾਕੀ ਆਹ ਤੁਸੀਂ ਥਣ ਥੁਣ ਦੇਖੋ ਬਾਈ, ਬਹੁਤ ਸੋਹਣਾ ਲੱਗਿਆ ਵਿੱਚ ਚਵਾਈ ਵਾਲਾ ਜਿਹੜਾ ਥਣ ਕਿ ਨਹੀਂ?
ਹਾਂਜੀ,
ਤੇ ਦੀਪੇ ਅੱਜ ਫਿਰ ਇਹ ਆਪਾਂ ਕਿੰਨੇ ਦੀ ਦੇਣੀ ਹੈ ਬਾਈ ਅੱਜ?
ਇਹ 85 ਦੀ ਬਾਈ।
ਇਹ ਦੇਣੀ ਹੈ ਬਾਈ ਕਹਿੰਦਾ ਆਪਾਂ 85,000 ਦੀ ਹਨਾ।
ਹਾਂਜੀ
ਤੇ ਬਾਕੀ ਕੋਈ ਵੀ ਸੱਜਣ ਕੋਈ ਫੋਨ ਲਾਊਗਾ ਉਹਦਾ ਮਾਣ ਤਾਣ ਬਾਈ ਕਹਿੰਦਾ ਆਪਾਂ ਉਹੋ ਜਿਹਾ ਕਰ ਦਿੰਦੇ ਹੁੰਦੇ ਆ, ਪਰ ਰੇਟ ਬਾਈ ਉਹੋ ਜਿਹੀ ਕਰ ਦਿੰਦਾ ਜਿਹੜੇ ਆਪਾਂ ਲੈਣੇ ਆ ਵੀ ਹਨਾ।
ਬਾਈ ਯਾਰ, ਐਵੇਂ ਪਹਿਲਾਂ ਵੱਧ ਮੰਗੀ ਆ, ਫਿਰ ਘਟਾਈ ਚਲੋ, ਉਹਦਾ ਫਾਇਦਾ ਕੋਈ।
ਤੇ ਦੀਪੇ ਬਾਈ ਜਾਂਦੇ ਜਾਂਦੇ ਫਾਰਮ ਦੀ ਲੋਕੇਸ਼ਨ ਬੋਲ ਕੇ ਮੋਬਾਈਲ ਨੰਬਰ ਬੋਲ ਦਿਓ ਤਾਂ ਜੋ ਕਿਸੇ।
ਫਾਰਮ ਆਪਣਾ ਵੀਰੇ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ। ਮੋਬਾਈਲ ਨੰਬਰ ਹੈਗਾ 9465515741। ਜੇ ਕਿਸੇ ਨੇ ਬਾਈ ਮੋਗੇ ਲਵਾਉਣਾ ਤੇ 25 ਕਿਲੋਮੀਟਰ, ਜੇ ਕਿਸੇ ਨੇ ਫਰੀਦਕੋਟ ਤਾਂ ਵੀ 25 ਆ, ਜੇ ਕਿਸੇ ਨੇ ਫਿਰੋਜ਼ਪੁਰ ਤੇ 34 ਆ, ਜੇ ਕਿਸੇ ਨੇ ਜੀਰੇ ਲਵਾਉਣਾ 13 ਕਿਲੋਮੀਟਰ।
ਤੇ ਬਾਕੀ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਦੀਪੇ ਬਾਈ ਇਹਦੇ ਲੇਵੇ ਤੇ ਨਾੜਾਂ ਨੂੜਾਂ ਬਹੁਤ ਸੋਹਣੀਆਂ ਬਾਈ ਹਨਾ।
ਹਾਂਜੀ, ਨਾੜਾ ਨੂੜਾ ਹੈਗੀਆਂ ਹੈਗੀਆਂ ਬਾਈ,
ਇਹ ਆਹ ਦੇਖੋ ਹਨਾ, ਇੱਥੋਂ ਜਦੋਂ ਉਧਰੋਂ ਉੱਲੇ ਖੜੀ ਹੈ ਦੀਂਦੀ ਨਹੀਂ ਸੀ। ਬਾਕੀ ਆਹ ਤੁਸੀਂ ਦੇਖੋ ਯਾਰ ਪਿੱਠ ਪੁੜਾ ਬੜਾ ਸੋਹਣਾ ਏ। ਬਾਕੀ ਜਿਹੜੇ ਸੱਜਣ ਮੌਜਾਂ ਬਾਈ ਹਨਾ।
ਜਿਹੜਾ ਲੈਗਾ ਉਹਨੂੰ ਉਹਦੀ ਮੌਜਾਂ।
ਬਾਕੀ ਜਿਵੇਂ ਆਪਾਂ ਕਹਿੰਦੇ ਬਾਈ ਉਹਨਾਂ ਨੇ ਦੱਸਿਆ ਸਰਕਾਰੀ ਸੀਮਨ ਤੋਂ ਇਹ ਗੱਭਣ ਹਨਾ, ਕਿਤੇ ਕਰਮ ਵਾਲੀ ਕੱਟੀ ਕੁੱਟੀ ਦੇ ਜਾਵੇ ਹਨਾ, ਵੀ ਕਿਉਂਕਿ ਜਿਹੜਾ ਸਰਕਾਰੀ ਸੀਮਨ ਬਣਿਆ ਹੋਇਆ ਉਹ ਬਈ ਉਹ ਚੰਗੇ ਹੀ ਬਣੇ ਹੋਏ ਆ ਕਿ ਨਹੀਂ, ਵੀ ਵਧੀਆ ਝੋਟਿਆਂ ਦੇ ਹਨਾ।
ਹਾਂਜੀ ਬਿਲਕੁਲ ਬਾਈ, ਚੰਗੇ ਬਣੇ ਚੰਗੇ। ਆਹੋ ਆਪਾਂ ਕਹਿ ਦਿੰਦੇ ਨੇ, ਇੱਕ ਮੈਂ ਤੁਹਾਨੂੰ ਦੱਸਦਾ ਗੱਲ, ਆਪਾਂ ਕਹਿੰਦੇ ਨਾ ਵੀ ਯਾਰ ਉਹ ਟੀਕਾ ਮਾੜਾ ਭਰਿਆ ਗਿਆ, ਠੀਕ ਆ, ਕੋਈ ਮਾੜਾ ਨਾ। ਮੈਂ ਡਾਕਟਰ ਨੂੰ ਦੱਸਿਆ, ਕਹਿੰਦਾ ਕੋਈ ਲੰਡੀ ਬੁੱਚੀ ਸਾਹ ਦਾ ਨਹੀਂ ਹੁੰਦਾ ਕੋਈ ਵੀ, ਉਹ ਚੰਗੇ ਸਾਹ ਦਾ ਹੀ ਹੁੰਦਾ, ਕਿ ਇਹ ਨਹੀਂ ਹੁੰਦਾ ਵੀ ਐਵੇਂ ਜਿਹੜਾ ਫੜ ਕੇ ਟੀਕਾ ਤੋਂ ਉਹਦਾ ਬਣਾ ਕੇ ਤੇ ਗਾਂਹ ਭਰਨ ਲੱਗ ਪੈਂਦੇ, ਉਹ ਨਹੀਂ ਕੰਮ।
ਹਾਂ ਯਾਰ ਉਹਦੇ ਤੇ ਵੀ ਪੈਸਾ ਲੱਗਦਾ ਬਾਈ ਉਹਨੂੰ ਹਨਾ, ਸਟਰਾ ਨੂੰ ਸਾਂਭਣਾ, ਰਿਕਾਰਡ ਕਰਨਾ, ਸੀਮਨ ਦੀ ਕਲੈਕਸ਼ਨ ਕਰਨੀ ਤੇ ਉਹ ਮਾੜੇ ਸਾਹਣ ਤੇ ਤਾਂ ਬਾਈ ਇੰਨੀਆਂ ਟੱਕਰਾਂ ਕੋਈ ਮਾਰਦਾ ਹੀ ਨਹੀਂ ਕਿ ਨਹੀਂ?
ਹਾਂ ਹਾਂ, ਮਾਰਦਾ ਨਹੀਂ ਕੋਈ।
ਜਿਹੜਾ ਜਾਨਵਰ ਟੀਕੇ ਤੋਂ ਗੱਭਣ, ਉਹ ਚੰਗੇ ਤੋਂ ਹੀ ਹੁੰਦਾ।
ਹਾਂ, ਇਹ ਐਵੇਂ ਆਪਾਂ ਕਹਿ ਦਿੰਦੇ ਯਾਰ ਟੀਕਾ ਤਾਂ ਗਾਂ ਦੇ ਮੱਝ ਦੇ ਭਰਿਆ, ਗਾਂ ਦੇ ਭਰਿਆ ਹੋਵੇ ਜਰਸੀ ਦਾ ਨਿਕਲਿਆ ਸਾਹੀਵਾਲ ਦਾ, ਉਹ ਸਾਹੀਵਾਲ ਮਾੜੇ ਨਹੀਂ, ਉਹ ਚੰਗਾ ਹੁੰਦਾ ਜੇ ਆਪਾਂ ਉਹਨੂੰ ਪਹਿਲਾਂ ਮਾੜਾ ਕਹਿ ਬੈਠੇ ਆ।
ਨਹੀਂ।
ਪਰ ਉਹ ਸਾਂਭਦੇ ਨਹੀਂ।
ਬਿਲਕੁਲ ਹਨਾ।
ਆਹ ਚੀਜ਼ ਹੈ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੋਰ ਕੋਈ ਵੀ ਜਾਣਕਾਰੀ ਲੈਣੀ ਹੈ, ਬਾਈ ਦੀਪੇ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ, ਲਾ ਲਿਓ ਬਾਈ ਨੂੰ ਫੋਨ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।